ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ-ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਲੋਕਾਂ ਦੀਆਂ ਸਿਹਤ ਸਹੂਲਤਾਂ ਦੇ ਲਈ ਵਧੀਆ ਹਸਪਤਾਲ ਬਣਾਏ ਗਏ ਨੇ ਤੇ ਹਰ ਪੱਖੋਂ ਪੰਜਾਬ ਦਾ ਵਿਕਾਸ ਪਹਿਲ ਦੇ ਆਧਾਰ ਤੇ ਕੀਤਾ ਜਾ ਰਿਹਾ ਹੈ, ਪਰ ਲੋਕਾਂ ਦੇ ਵੱਲੋਂ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਨਾ ਤਾਂ ਡਾਕਟਰ ਮਿਲਦੇ ਨੇ ਤੇ ਨਾ ਹੀ ਦਵਾਈਆਂ, ਬਲਕਿ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਗਰ ਗੱਲ ਕਰੀਏ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੀ, ਤਾਂ ਇੱਥੇ ਵੀ ਸਥਿਤੀ ਕੁਝ ਅਜਿਹੀ ਹੀ ਬਣੀ ਹੋਈ ਹੈ, ਜਿੱਥੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਲੋਕਾਂ ਨੇ ਦੱਸਿਆ ਕਿ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਨਾ ਤਾਂ ਸਾਫ਼ ਸਫਾਈ ਦਾ ਕੋਈ ਪ੍ਰਬੰਧ ਹੈ ਤੇ ਨਾ ਹੀ ਪੀਣ ਵਾਲੇ ਪਾਣੀ ਦੀ ਕੋਈ ਸੁਵਿਧਾ ਹੈ। ਮਰੀਜ਼ਾਂ ਨੂੰ ਮਜਬੂਰਨ ਟੈਂਕੀ ਦਾ ਪਾਣੀ ਪੀਣਾ ਪੈ ਰਿਹਾ ਹੈ ਤੇ ਜਾਂ ਫਿਰ ਉਹਨਾਂ ਨੂੰ ਪਾਣੀ ਬਾਹਰੋਂ ਲਿਆ ਕੇ ਪੀਣਾ ਪੈਂਦਾ ਹੈ। ਇੱਥੋਂ ਤੱਕ ਕਿ ਹਸਪਤਾਲਾਂ ਦੇ ਵਿੱਚੋਂ ਦਵਾਈਆਂ ਵੀ ਨਹੀਂ ਮਿਲ ਰਹੀਆਂ ਅਤੇ ਉਹਨਾਂ ਨੇ ਜਿਹੜੀ ਸਸਤੀ ਦਵਾਈ ਹੁੰਦੀ ਹੈ ਉਹ ਸਿਰਫ ਹਸਪਤਾਲ ਦੇ ਵਿੱਚੋਂ ਮਿਲਦੀ ਹੈ ਤੇ ਜੋ ਮਹਿੰਗੀ ਦਵਾਈ ਹੁੰਦੀ ਹੈ ਉਹ ਲਿਖ ਕੇ ਬਾਹਰੋਂ ਮੰਗਵਾਈ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਅਗਰ ਸਾਫ਼ ਸਫਾਈ ਦੀ ਗੱਲ ਕਰੀਏ ਤਾਂ ਸੀਵਰੇਜ ਬਲੌਕ ਹੋਣ ਦੇ ਕਾਰਨ ਬਦਬੂ ਫੈਲ ਰਹੀ ਹੈ, ਜਿਸ ਦੇ ਵੱਲ ਨਾ ਤਾਂ ਹਸਪਤਾਲ ਦੇ ਕਿਸੇ ਅਧਿਕਾਰੀ ਦਾ ਧਿਆਨ ਹੈ ਤੇ ਨਾ ਹੀ ਜ਼ਿਲ੍ਹਾ ਪ੍ਰਸ਼ਾਸਨ ਦਾ। ਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਹਸਪਤਾਲ ਦੀਆਂ ਸਿਹਤ ਸਹੂਲਤਾਂ ਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਉੱਥੇ ਹੀ ਦੂਜੇ ਪਾਸੇ ਜਦੋਂ ਇਹਨਾਂ ਸਮੱਸਿਆਵਾਂ ਨੂੰ ਲੈ ਕੇ ਸਿਵਲ ਹਸਪਤਾਲ ਦੇ ਐਸਐਮਓ ਨਵੀਨ ਸੇਠੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਸਮੱਸਿਆ ਉਹਨਾਂ ਦੇ ਧਿਆਨ ਵਿੱਚ ਹੁਣ ਆਈ ਹੈ, ਜਿਸ ਦਾ ਜਲਦ ਹੀ ਹੱਲ ਕਰਵਾ ਦਿੱਤਾ ਜਾਵੇਗਾ।
ਕੀ ਨਾਮ ਆ, ਜਿਹੜੇ ਹਸਪੀਟਲ ਆਏ, ਕੀ ਦੇਖਿਆ ਤੁਸੀਂ?
ਮੇਰਾ ਨਾਮ ਹੈ ਜੀ ਅਮਨ ਵਾਲਮੀਕਨ, ਮੈਂ ਰਾਵਣ ਸੇਨਾ ਤੋਂ ਬਲਾਕ ਪ੍ਰਧਾਨ ਨਿਜ਼ਾਮਦੀਨ ਬਸਤੀ ਤੋਂ। ਤੇ ਅੱਜ ਸਿਵਲ ਹਸਪੀਟਲ 'ਚ ਸਾਨੂੰ ਪਤਾ ਲੱਗਿਆ ਸੀ ਇੱਥੇ ਗੰਦਗੀ ਹੈ, ਇੱਥੇ ਜਿਹੜੇ ਕਸਟਮਰ ਆ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈ, ਜਿਹੜੇ ਇੱਥੇ ਆਉਂਦੇ ਆ ਦਵਾਈਆਂ ਲੈਣ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੈ। ਉਸ ਮੁੱਦੇ ਨੂੰ ਲੈ ਕੇ ਅਸੀਂ ਇੱਥੇ ਆਏ ਸੀ ਤੇ ਇੱਥੇ ਤਾਂ ਬਹੁਤ ਬੁਰੇ ਹਾਲਾਤ ਹੈ। ਜਿਹੜੀਆਂ ਮਹਿੰਗੀਆਂ ਦਵਾਈਆਂ, ਜਿੱਦਾਂ ਛੇ ਦਵਾਈਆਂ ਲਿਖਤੀਆਂ, ਜਿਹੜੀਆਂ ਤਿੰਨ ਮਹਿੰਗੀਆਂ ਉਹ ਡਾਕਟਰ ਨੇ ਇਹਨਾਂ ਨੇ ਕਹਿਣਾ ਬਾਹਰੋਂ ਲੈ ਲਓ ਤੇ ਜਿਹੜੀਆਂ ਤਿੰਨ ਸਸਤੀਆਂ ਉਹ ਕਹਿਣਾ ਇੱਥੋਂ ਲੈ ਲਓ। ਤੇ ਭਗਵੰਤ ਮਾਨ ਕਹਿੰਦੇ ਸੀ, ਕੇਜਰੀਵਾਲ ਜੀ ਆਮ ਆਦਮੀ ਪਾਰਟੀ ਦੇ ਅਹੁਦੇਦਾਰ, ਕਿ ਅਸੀਂ ਦਿੱਲੀ ਵਰਗੇ ਹਸਪੀਟਲ ਬਣਾ ਦਾਂਗੇ, ਦਿੱਲੀ ਵਰਗੀ ਇੱਥੇ ਸਫਾਈਆਂ ਹੋ ਜਾਣਗੀਆਂ। ਇਹ ਦਿੱਲੀ ਵਰਗੇ ਸਫਾਈਆਂ?
ਇੱਥੇ ਤਾਂ ਕੋਈ ਹਾਲਾਤ ਹੀ ਨਹੀਂ ਹੈਗੇ। ਇਹ ਦਿੱਲੀ ਵਰਗੀ ਇੱਥੇ ਕੋਈ ਗੱਲਬਾਤ ਨਹੀਂ ਹੈ। ਲੋਕਾਂ ਨੇ ਸਰਕਾਰ ਬਣਾਈ ਸੀ, ਜਿਤਾਇਆ ਸੀ, ਇਹ ਵਿਸ਼ਵਾਸ ਦਿੱਤਾ ਸੀ ਭਗਵੰਤ ਮਾਨ ਨੇ, ਆਮ ਆਦਮੀ ਪਾਰਟੀ ਨੇ, ਕਿ ਅਸੀਂ ਤੁਹਾਨੂੰ ਪੂਰੀ ਫੈਸਿਲਿਟੀ ਦੇਵਾਂਗੇ, ਸਕੂਲ ਬਣਾਵਾਂਗੇ। ਅੱਜ ਤੱਕ ਕੋਈ ਫਿਰੋਜ਼ਪੁਰ 'ਚ ਸਕੂਲ ਨਹੀਂ, ਕੋਈ ਹਸਪੀਟਲ ਦੇ ਵਿੱਚ ਲੈਣਾ ਨਹੀਂ, ਕੋਈ ਦੇਣਾ ਨਹੀਂ। ਜਿਹੜੀਆਂ ਤਿੰਨ ਮਹਿੰਗੀਆਂ ਉਹ ਬਾਹਰੋਂ ਮਿਲਦੀਆਂ ਤੇ ਤਿੰਨ ਇੱਥੋਂ ਮਿਲਦੀਆਂ। ਇਹਨਾਂ ਦੇ ਬਾਹਰ ਦੁਕਾਨਾਂ ਲੱਗੀਆਂ ਹੋਈਆਂ, ਇਹਨਾਂ ਦੀ ਕਮਿਸ਼ਨਾਂ ਡਾਕਟਰਾਂ ਕੋਲ ਪਹੁੰਚ ਜਾਂਦੀਆਂ ਤੇ ਕਸਟਮਰ ਜਿਹੜਾ ਆਮ ਲੋਕ ਆ, ਆਮ ਨਾਗਰਿਕ ਆ, ਜਿਹੜੇ ਹਸਪੀਟਲ ਆਉਂਦੇ ਪਏ, ਉਹ ਕੀ ਕਰਨਗੇ? ਉਹਨਾਂ ਨੇ ਤਾਂ ਚ- ਘਰੇ ਹੀ ਜਾਣਾ ਜਦੋਂ ਉਹਨਾਂ ਦੀ ਕੋਈ ਸੁਣਵਾਈ ਨਹੀਂ। ਇੱਥੇ ਇੰਨੀ ਜਨਤਾ ਖੜੀ ਹੈ, ਜੇ ਕੋਈ ਵੀ ਇੱਕ ਜਨਤਾ ਇੱਥੇ ਖੜੀ ਹੋ ਕੇ ਇੱਕ ਬੰਦਾ ਵੀ ਕਹਿ ਦੇਵੇ ਕਿ ਸਾਰੀ ਦਵਾਈ ਹਸਪੀਟਲ 'ਚ ਸਾਨੂੰ ਮਿਲੀ ਹੈ, ਤੇ ਫਿਰ ਫਿਰ ਸਰਕਾਰ ਕਵੇ। ਸਾਰੀ ਮੁੱਲ ਦਵਾਈ ਬਾਹਰੋਂ ਮਿਲਦੀ ਹੈ, ਕੋਈ ਵੀ ਇੱਥੋਂ ਨਹੀਂ ਮਿਲਦੀ। ਉਹ ਪੀਣ ਵਾਲਾ ਪਾਣੀ ਹੈ, ਉੱਥੇ ਕੀਟਾਣੂ, ਉੱਥੇ ਸਾਰਾ ਗੰਦ ਵੱਜਿਆ ਹੋਇਆ। ਉੱਥੇ ਲੋਕੀ ਉੱਥੇ ਹੱਥ ਧੋਣ ਵਾਲਾ ਪਾਣੀ ਉੱਥੇ ਹੀ ਲੋਕੀ ਪੀ ਜਾਂਦੇ। ਨਾ ਕੋਈ ਸਫਾਈ ਕਰਮਚਾਰੀ ਹੈ, ਨਾ ਕੋਈ ਕੁਛ ਹੈ, ਨਾ ਕੋਈ ਲੈਣਾ। ਜੇ ਬੱਚਿਆਂ ਦੀ ਵਾਰਡ ਹੈ, ਉੱਥੇ ਹੀ ਕੀ ਕਹਿੰਦੇ ਥੱਲੇ ਗੰਦ ਵੱਜਿਆ, ਅੱਧੀਆਂ ਟੂਟੀਆਂ ਚੱਲਦੀਆਂ ਨਹੀਂ। ਇਹ ਸਿਵਲ ਹਸਪੀਟਲ ਦਾ ਹਾਲ ਹੈ। ਸਿਵਲ ਹਸਪੀਟਲ ਉਹ ਹੈ ਬਾਈ ਜੀ ਜਿਹੜੇ ਕਿ ਐਮ ਆਈ ਆਰ ਕੱਟ ਕੇ ਥਾਣੇ ਜਾਂਦੀ, ਫਿਰ ਜਾ ਕੇ ਕਾਰਵਾਈ ਹੁੰਦੀ ਹੈ। ਇਹ ਵੈਲਿਊ ਹੈ ਸਿਵਲ ਹਸਪੀਟਲ ਦੀ ਤੇ ਇਹ ਸਿਵਲ ਹਸਪੀਟਲ ਦੇ ਇਹ ਕਾਨੂੰਨ ਹੈ। ਸਿਵਲ ਹਸਪੀਟਲ 'ਚ ਕੋਈ ਪੈਸੇ ਦੇ ਕੇ ਪਰਚਾ ਮਾੜੇ ਬੰਦੇ ਤੇ ਕਰਾ ਦਿੰਦਾ, ਕੋਈ ਤਗੜਾ ਬੰਦਾ ਕਿਸੇ ਹੋਰ ਤੇ ਕਰਾ ਦਿੰਦਾ। ਇੱਥੇ ਇਹ ਸਿਸਟਮ ਨਹੀਂ ਚੱਲੇਗਾ। ਭਗਵੰਤ ਮਾਨ ਜੀ ਨੂੰ, ਕੇਜਰੀਵਾਲ ਜੀ ਨੂੰ ਬੇਨਤੀ ਹੈ, ਤੁਸੀਂ ਸਿਵਲ ਹਸਪੀਟਲ ਇੱਕ ਵਾਰੀ ਆ ਕੇ ਸਰਵੇ ਕਰੋ ਤੇ ਸਿਵਲ ਹਸਪੀਟਲ ਦਾ ਮੁੱਦਾ ਵੇਖੋ। ਜੇ ਇਸ ਵਾਰੀ ਅਸੀਂ ਤੁਹਾਨੂੰ ਜਿਤਾਤਾ ਨਾ, ਤੇ ਭੁੱਲ ਜਾਣਾ ਕਿ ਪੰਜ ਸਾਲਾਂ ਬਾਅਦ ਤੁਸੀਂ ਆ ਜਾਓਗੇ। ਤੁਸੀਂ ਪੰਜ ਸਾਲਾਂ ਬਾਅਦ ਬਿਲਕੁਲ ਵੀ ਨਹੀਂ ਆਓਗੇ। ਤੁਸੀਂ ਹੱਦ ਤੋਂ ਜ਼ਿਆਦਾ ਪੰਜਾਬ ਦਾ ਬੇੜਾ ਗਰਕ ਕਰਤਾ, ਹੱਦ ਤੋਂ ਜ਼ਿਆਦਾ। ਤੁਸੀਂ ਲੋਕਾਂ ਨੂੰ ਫੁੱਦੂ ਬਣਾ ਕੇ ਸਰਕਾਰ ਬਣਾ ਲਈ, ਪਰ ਤੁਸੀਂ ਅੱਜ ਤੱਕ ਕਦੀ ਸਿਵਲ ਹਸਪੀਟਲ ਦੇ ਵਿੱਚ ਗੇੜਾ ਨਹੀਂ ਮਾਰਿਆ। ਆਹ ਛੱਤਾਂ ਟੁੱਟੀਆਂ ਹੋਈਆਂ ਹਸਪੀਟਲ ਦੀਆਂ, ਉਹ ਉੱਥੇ ਵੇਸ਼ ਪੋਸ਼ਣ ਲੱਗਿਆ, ਉਹਦੇ ਅੰਦਰ ਮਿੱਟੀ ਇੰਨੀ ਵੜੀ ਹੋਈ ਹੈ। ਕੋਈ ਸ਼ਰਮ ਕਰੋ, ਸਰਕਾਰ ਨੂੰ ਸ਼ਰਮ ਆਣੀ ਚਾਹੀਦੀ ਹੈ। ਐਮਐਲਏ ਸਾਹਿਬ ਜਿਹੜੇ ਲੋਕਲ ਆ, ਉਹ ਨਹੀਂ ਇੱਥੇ ਆਏ ਤੇ ਭਗਵੰਤ ਮਾਨ ਜੀ ਜਿਹੜੇ ਵੱਡੇ ਅਹੁਦੇਦਾਰ ਹੈ, ਉਹ ਕਿੱਥੋਂ ਆ ਜਾਣਗੇ? ਉਹ ਕਦੀ ਵੀ ਨਹੀਂ ਇੱਥੇ ਆਣਗੇ। ਇੱਥੇ ਇੰਨੇ ਲੋਕ ਖੜੇ ਆ, ਲੇਡੀਜ਼ ਖੜੇ, ਵੱਡੇ ਖੜੇ, ਛੋਟੇ ਖੜੇ ਆ। ਇੱਥੇ ਬੱਚਾ ਜਨਮ ਲੈਂਦਾ ਬੱਚੇ ਦੀ ਵਾਰਡ 'ਚ, ਉਹ ਉਹਨੂੰ ਹਰ ਇੱਕ ਕੀਟਾਣੂ ਤੋਂ ਬਚਾਇਆ ਜਾਂਦਾ, ਪਰ ਜਦੋਂ ਇਹ ਖੁਦ ਹੀ ਕੀਟਾਣੂ ਥੱਲੇ ਪਾਲਦੇ ਪਏ ਤੇ ਉੱਥੇ ਬੱਚੇ ਨੇ ਕੀ ਜਨਮ ਲੈਣਾ? ਫਿਰ ਲੋਕਾਂ ਨੇ ਤਾਂ ਇਹ ਹਸਪੀਟਲ ਛੱਡਣਾ ਹੀ ਹੈ, ਲੋਕਾਂ ਨੇ ਤਾਂ ਬਾਹਰ ਹੀ ਜਾਣਾ। ਲੋਕਾਂ ਨੂੰ ਕੀ ਲੋੜ ਪਈ ਇੱਥੇ ਆਉਣ ਦੀ? ਕਿਸੇ ਨੂੰ ਕੋਈ ਲੋੜ ਨਹੀਂ ਪਈ। ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਤੁਸੀਂ ਫ੍ਰੀ ਦੇ ਚੱਕਰ 'ਚ ਤਿੰਨ ਗੋਲੀਆਂ ਦੇ ਪੱਤਿਆਂ ਦੇ ਵਿੱਚ ਇੱਥੇ ਆਉਂਦੇ ਹੋ ਨਾ, ਇਸ ਤੋਂ ਚੰਗਾ ਤੁਸੀਂ ਬਾਹਰੋਂ ਦਵਾਈ ਲੈ ਲਓ, ਉਹ ਜ਼ਿਆਦਾ ਵਧੀਆ। ਇੱਥੇ ਲਾਈਨਾਂ 'ਚ ਖੜੇ ਹੋਣ ਦਾ ਕੋਈ ਫਾਇਦਾ ਨਹੀਂ। ਇੱਥੇ ਸਿਰਫ ਹੀ ਸਿਰਫ ਕੀ ਚੱਲਦੀ ਪਈ ਹੈ ਇਸ ਹਸਪੀਟਲ ਦੇ ਵਿੱਚ? ਰਾਜਨੀਤੀ। ਤਗੜੇ ਬੰਦੇ ਦੇ ਪਿੱਛੇ ਦਸ ਜਣੇ ਆ ਜਾਣਗੇ, ਮਾੜੇ ਬੰਦੇ ਪਿੱਛੇ ਹਸਪੀਟਲ 'ਚ ਕੋਈ ਵੀ ਨਹੀਂ ਇੱਥੇ ਆਊਗਾ। ਜੈ ਭੀਮ, ਜੈ ਭਾਰਤ।
ਕੀ ਨਾਂ ਕੀ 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 ਨਾਂ ਕੀ ਕੀ ਲੈਣ ਆਏ ਹੋ?
ਟੈਸਟ ਕਰਵਾਉਣਾ ਆ, ਉਹਦੀ ਫੀਸ ਮੰਗਦੇ ਆ। ਹਾਂਜੀ, ਮੈਂ ਵਾਈਫ ਦੇ ਟੈਸਟ ਕਰਵਾਉਣਾ ਆ, ਅਲਟਰਾਸਾਊਂਡ ਦੇ ਪੈਸੇ ਮੰਗ ਰਹੇ ਆ।
ਕੀ ਨਾਂ ਤੁਹਾਡਾ?
ਹਾਂਜੀ, ਜਤਿੰਦਰ ਸਿੰਘ।
ਹੈਂ?
ਜਤਿੰਦਰ ਸਿੰਘ, ਹਾਂਜੀ।
ਜਤਿੰਦਰ ਸਿੰਘ।
ਕਾਹਦਾ ਅਲਟਰਾਸਾਊਂਡ ਕਰਾਉਣਾ ਹੈ?
ਵਾਈਫ ਦਾ ਕਰ ਵਾਈਫ ਦਾ ਕਰਵਾਉਣਾ ਆਇਆ ਸੀਗਾ ਮੈਂ, ਪ੍ਰੈਗਨੈਂਸੀ ਦਾ।
ਹਾਂ ਹਾਂ।
ਹਾਂਜੀ, ਫੀਸ ਮੰਗਦੇ ਪਏ ਨੇ ਟੈਸਟਾਂ ਦੀ। ਕਿਸੇ ਕੋਲੋਂ ਤੀਹ ਰੁਪਏ ਲੈ ਰਹੇ ਨੇ, ਕਿਸੇ ਕੋਲੋਂ ਸੱਠ ਲੈ ਰਹੇ ਨੇ, ਈ ਸੀ ਜੀ ਦੇ ਸੱਠ ਰੁਪਏ ਲੈ ਰਹੇ ਨੇ। ਹਾਲਾਂਕਿ ਸਰਕਾਰੀ ਹੋਸਪਿਟਲ 'ਚ ਫ੍ਰੀ ਹੁੰਦਾ। ਇਹ ਸਰਕਾਰ ਕਾਹਦੀ ਆਈ ਹੈ? ਤਾਂ ਲੁੱਟ ਮਚਾ ਲਈ ਸਰਕਾਰ ਨੇ ਪਹਿਲਾਂ ਨਾਲੋਂ ਜ਼ਿਆਦਾ।
ਕੀ ਮੰਗ ਹੈ?
ਹਾਂਜੀ, ਮੰਗ ਹੈ ਬਿਲਕੁਲ ਫ੍ਰੀ ਕੀਤਾ ਜਾਏ। ਮੈਡੀਸਨ ਜਿਹੜੀ ਸਸਤੀ ਹੈ ਉਹ ਫ੍ਰੀ ਦੇ ਦਿੰਦੇ ਆ, ਜਿਹੜੀ ਮਹਿੰਗੀ ਹੈ ਬਾਹਰੋਂ ਲਿਖ ਦਿੰਦੇ ਆ, ਬਾਹਰੋਂ ਲਵੋ। ਕਈ ਮਿਲਦੀ ਨਹੀਂ, ਬਾਹਰੋਂ ਵੀ ਨਹੀਂ ਮਿਲਦੀ। ਗਰੀਬ ਬੰਦਾ ਇੱਥੇ ਕੀ ਕਰੇਗਾ, ਦੱਸੋ?
ਡਾਕਟਰ ਸਾਹਿਬ ਜੀ, ਤਾਂ ਸਿਵਲ ਹਸਪੀਟਲ ਤੇ ਪਾਣੀ ਦੀ ਸਮੱਸਿਆ ਆਈ ਹੋਈ ਹੈ, ਕੀ ਸਮੱਸਿਆ ਹੈ ਗੰਦਗੀ ਦੀ ਜਿਹੜੀ?
ਗੰਦਗੀ ਦੀ ਐਕਚੁਅਲੀ ਨਾ ਕਈ ਵਾਰੀ ਕੀ ਹੁੰਦਾ ਹੈ ਕਿ ਸੀਵਰੇਜ ਜਿਹੜਾ ਹੈ ਉਹ ਬਲੋਕ ਹੋ ਜਾਂਦਾ ਹੈ, ਉਹਦੇ ਕਰਕੇ ਕੁਝ ਗੰਦਗੀ ਹੋ ਜਾਂਦੀ ਹੈ। ਉਹਦੇ ਸੀਵਰੇਜ ਐਕਚੁਅਲੀ ਬਹੁਤ ਪੁਰਾਣਾ ਹੈ। ਉਹਦੇ ਬਾਰੇ ਅਸੀਂ ਬੜੀ ਵਾਰੀ ਲਿਖ ਕੇ ਦਿੱਤਾ ਹੋਇਆ ਹੈ, ਬਹੁਤ ਸਾਲਾਂ ਤੋਂ ਲਿਖ ਕੇ ਦੇ ਰਹੇ ਹਾਂ ਕਿ ਸੀਵਰੇਜ ਇੱਥੇ ਨਵਾਂ ਪੈਣਾ ਚਾਹੀਦਾ ਹੈ। ਟਾਈਮ ਟੂ ਟਾਈਮ ਅਸੀਂ ਟੈਂਪਰੇਰੀ ਤੁਹਾਨੂੰ ਸਾਫ਼ ਕਰਾਉਂਦੇ ਰਹਿੰਦੇ ਹਾਂ, ਪਰ ਉਹ ਫਿਰ ਜਿਵੇਂ ਐਡਾ ਵੱਡਾ ਹੋਸਪਿਟਲ ਹੈ, ਇੰਨੇ ਪੇਸ਼ੈਂਟਸ ਹੈ, ਅਤੇ ਉਹ ਬਹੁਤ ਵਾਰੀ ਬਲੋਕ ਹੋ ਜਾਂਦਾ ਹੈ, ਜਿਸ ਕਰਕੇ ਕਿ ਥੋੜ੍ਹੀ ਜਿਹੀ ਸਮੱਸਿਆ ਗੰਦਗੀ, ਗੰਦਾ ਪਾਣੀ ਇਕੱਠਾ ਹੋਣ ਕਰਕੇ ਹੋ ਜਾਂਦੀ ਹੈ।
ਲੋਕਾਂ ਨੂੰ ਜਿਹੜਾ ਪਾਣੀ ਪੀਣ ਦੀ ਸਮੱਸਿਆ, ਬਾਹਰੋਂ ਲੋਕ ਖਰੀਦ ਕੇ ਲਿਆਉਂਦੇ ਨੇ, ਇੱਥੇ ਪਾਣੀ ਨਹੀਂ ਹੁੰਦਾ।
ਹਾਂ, ਉਹ ਮੇਰੇ ਹੁਣੇ ਮੈਂ ਐਕਚੁਅਲੀ ਥੋੜ੍ਹੇ ਦਿਨ ਪਹਿਲਾਂ ਹੀ ਮੈਨੂੰ ਚਾਰਜ ਮਿਲਿਆ ਹੈ ਅਤੇ ਮੇਰੇ ਧਿਆਨ 'ਚ ਆਈ ਹੈ ਅਤੇ ਇਹਨੂੰ ਆਪਾਂ ਜਲਦ ਤੋਂ ਜਲਦ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇਜ਼ ਚੈਨਲ ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।